ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਨੇ ਇਸ ਧਰਤੀ ਨੂੰ ਬੜਾ ਖੂਬਸੂਰਤ ਬਣਾਇਆ ਤੇ ਇਹ ਜਿਹੜੇ ਫੁੱਲ ਨੇ, ਇਹ ਪਰਮਾਤਮਾ ਨੇ ਇਨਸਾਨ ਵਾਸਤੇ ਇੱਕ ਤੋਹਫਾ ਭੇਜਿਆ ਹੋਇਆ, ਇੱਕ ਖੂਬਸੂਰਤ ਤੋਹਫਾ। ਵੈਸੇ ਤਾਂ ਆਪਾਂ ਨੂੰ ਪਤਾ ਵੀ ਫੁੱਲਾਂ ਦੇ ਛੋਟੇ-ਛੋਟੇ ਬੂਟੇ ਹੁੰਦੇ ਆ, ਪਰ ਇਹ ਫੁੱਲਾਂ ਦੇ ਦਰਖਤ ਨੇ, ਵੱਡੇ ਵੱਡੇ ਦਰਖਤ। ਚੈਰੀ ਬਲੌਸਮ ਦੀ ਆਪਾਂ ਇੱਕ ਦਿਨ ਅੱਗੇ ਗੱਲ ਕੀਤੀ ਸੀ। ਜਾਪਾਨ ਦੇ ਵਿੱਚ ਬਹੁਤ ਜ਼ਿਆਦਾ ਹੁੰਦੇ ਆ ਚੈਰੀ ਬਲੌਸਮ ਦੇ ਜਿਹੜੇ ਟਰੀ ਹੁੰਦੇ ਆ। ਤੇ ਆਹ ਦੇਖੋ, ਜਾਪਾਨ ਦੇ ਵਿੱਚ ਇੱਕ ਕਲੋਨੀ ਕੱਟੀ ਹੋਈ ਆ, ਹਰ ਘਰ ਦੇ ਨਾਲ ਜ਼ਮੀਨ ਲਾਜ਼ਮੀ ਆ, ਕਿਉਂਕਿ ਉੱਥੇ ਦੇ ਲੋਕ ਜਿੰਨਾ ਟੈਕਨੋਲੋਜੀ 'ਚ ਅੱਗੇ ਨੇ, ਓਨਾ ਹੀ ਉਹ ਧਰਤੀ ਨਾਲ ਵੀ ਜੁੜੇ ਹੋਏ ਆ, ਜ਼ਮੀਨ ਦੇ ਨਾਲ ਵੀ ਜੁੜੇ ਹੋਏ ਆ। ਤੇ ਜਿਹੜੇ ਫਲਾਵਰ ਨੇ, ਆਹ ਜਿਹੜੇ ਫੁੱਲ ਤੁਸੀਂ ਦੇਖਦੇ ਹੋ, ਇਹ ਛੋਟੇ ਬੂਟੇ ਨਹੀਂ ਹੈਗੇ, ਵੱਡੇ ਦਰਖਤ ਨੇ। ਤੇ ਸਾਰੇ ਹੀ ਫੁੱਲਾਂ ਦੇ ਵਿੱਚੋਂ ਬੜੀ ਵਧੀਆ ਖੁਸ਼ਬੂ ਵੀ ਆਉਂਦੀ ਆ। ਤੇ ਦੂਸਰੀ ਗੱਲ, ਇਹ ਆਲ ਓਵਰ ਦੁਨੀਆ ਦੇ ਵਿੱਚੋਂ ਅਲੱਗ-ਅਲੱਗ ਫੁੱਲਾਂ ਦੇ, ਜਿਵੇਂ ਕਹਿ ਲਓ ਤੁਸੀਂ ਦਰਖਤ ਦੇਖ ਰਹੇ ਹੋ, ਪਰ ਪਰਮਾਤਮਾ ਦਾ ਇੱਕ ਖੂਬਸੂਰਤ ਤੋਹਫਾ ਇਨਸਾਨ ਦੇ ਲਈ। ਕੋਸ਼ਿਸ਼ ਕਰੋ ਵੀ ਵੱਧ ਤੋਂ ਵੱਧ ਦਰਖਤ ਇੱਦਾਂ ਦੇ ਮੰਗਾ ਕੇ ਆਪਣੇ ਘਰੇ ਵੀ ਲਾ ਸਕੋ ਤੇ ਆਪਣੇ ਆਸ ਗੁਆਂਢ ਦੇ ਵਿੱਚ, ਆਪਣੀਆਂ ਜਿਹੜੀਆਂ ਗਲੀਆਂ ਨੇ, ਆਪਣੀਆਂ ਜਿਹੜੀਆਂ ਸੜਕਾਂ ਨੇ, ਉੱਥੇ ਲੱਗੇ ਹੋਣ ਤਾਂ ਕਿੰਨੇ ਸੋਹਣੇ ਲੱਗਣ। ਵੈਸੇ ਹੀ ਦੇਖਣ ਨੂੰ ਇੱਕ ਜੰਨਤ ਵਰਗਾ ਦ੍ਰਿਸ਼ ਮਿਲਦਾ, ਕਿਉਂਕਿ ਜਿੱਥੇ ਵੀ ਚੈਰੀ ਬਲੌਸਮ ਲੱਗੇ ਹੋਏ ਨੇ, ਮੈਂ ਦੇਖਿਆ ਇੱਕ ਐਸਾ ਜੰਗਲ ਜਿੱਥੇ ਦਰਖਤ ਲੱਗੇ ਹੋਏ ਨੇ, ਇੱਕ ਐਸੀ ਰੋਡ ਦੇਖੀ ਜਿੱਥੇ ਦਰਖਤ ਲੱਗੇ ਹੋਏ ਨੇ, ਇੱਕ ਵਾਰੀ ਬੰਦਾ ਇੱਦਾਂ ਮਹਿਸੂਸ ਕਰਦਾ ਕਿ ਜੰਨਤ ਦੇ ਵਿੱਚ ਆ ਗਏ, ਇੰਨੇ ਸੋਹਣੇ ਲੱਗਦੇ ਆ। ਆਹ ਸਾਰੇ ਚੈਰੀ ਬਲੌਸਮ ਦੇ ਦਰਖਤ ਨੇ। ਖੈਰ, ਅਕਸਰ ਹੀ ਕਹੀਦਾ ਤੁਹਾਨੂੰ ਕਿ ਪਰਮਾਤਮਾ ਦੇ ਰੰਗ ਆ, ਵਾਹਿਗੁਰੂ ਨੇ ਬੜਾ ਕੁਛ ਤੋਹਫੇ ਦੇ ਵਿੱਚ ਦਿੱਤਾ ਇਨਸਾਨ ਨੂੰ। ਤੁਸੀਂ ਵੱਧ ਤੋਂ ਵੱਧ ਦਰਖਤ ਲਾਓ, ਵੱਧ ਤੋਂ ਵੱਧ ਜਾਨਵਰਾਂ ਨੂੰ, ਪੰਛੀਆਂ ਨੂੰ, ਹਵਾ ਨੂੰ, ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰੋ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲਓ, ਉਹਦੇ ਨਾਲ ਜੁੜੋ, ਕਿਉਂਕਿ ਉਹ ਤੋਂ ਬਿਨਾਂ ਕਿਸੇ ਨੇ ਮਦਦ ਨਹੀਂ ਕਰਨੀ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕੋਈ ਸਾਡਾ ਸੰਗੀ ਸਾਥੀ ਨਹੀਂ। ਤੇ ਉਹਦੇ ਤੇ ਭਰੋਸਾ ਰੱਖੋ, ਕਿਉਂਕਿ ਭਰੋਸਾ ਹੀ ਤੁਹਾਨੂੰ ਪਰਮਾਤਮਾ ਤੱਕ ਲੈ ਕੇ ਜਾਊਗਾ। ਜਿਉਂਦੇ ਵਸਦੇ ਰਹੋ। ਧੰਨਵਾਦ।